ਹੁਣ ਤਾਂ ਮੰਗਦੇ ਨੇ ਕਹਿੰਦੇ ਆ ਜਾ ਕਰੋ।
ਚਾਹੀਦਾ ਟਾਈਮ ਹਾਂਜੀ ਪੜਾਕੇ
ਆਹ ਦੇਖ ਲੈ ਵਿੱਚ ਨਹੀਂ ਮਾਰ ਵਿੱਚੋਂ
ਜਾਮ ਹੋਇਆ ਪਿਆ।
ਹੂੰ।
ਉੱਪਰੋਂ ਪਾਣੀ ਮਾਰਨ ਦਾ ਵੀ ਫਾਇਦਾ ਕੋਈ ਨਹੀਂ ਹੁੰਦਾ ਇਹਦਾ।
ਸਹੀ ਗੱਲ ਹੈ ਜੀ।
ਆਪਾਂ ਪਹਿਲਾਂ ਵੀ ਕਿੰਨਾ ਕੱਢਿਆ ਸੀ ਨਾ ਵਿੱਚੋਂ, ਪਹਿਲਾਂ ਵੀ ਫੁੱਲ ਵੀ ਕੀਤਾ ਸੀ ਨਾ।
ਹਾਂ, ਕੀ ਕਰਿਆ ਜੀ?
ਉਹ ਅੱਜ ਮੈਨੂੰ ਫੋਨ ਆ ਗਿਆ, ਕਹਿੰਦਾ ਤੁਸੀਂ ਪੈਸੇ ਵੱਧ ਲੈ ਲਏ।
ਹਾਂ।
ਮੈਂ ਕਿਹਾ ਜੀ ਤੁਸੀਂ ਫਿਰ ਨਾ ਆਇਆ ਕਰੋ ਜੀ। ਮੈਂ ਕਿਹਾ ਆਪਾਂ ਐਂ ਨਹੀਂ ਕਰਦੇ ਆਪਦਾ ਕੰਮ।
ਉਹ ਜਿਹਾ, ਹਾਂ ਵੀ ਉਹ ਜਿਹਾ ਕੰਮ ਵੀ ਦਿੰਦੇ ਆ ਫਿਰ।
ਹਾਂ, ਮੈਂ ਕਿਹਾ ਤੁਸੀਂ ਕੰਮ ਇਹੀ ਤੁਸੀਂ ਕੰਮ ਨਹੀਂ ਦੇਖਦੇ, ਮੈਂ ਕਿਹਾ ਤੁਸੀਂ ਪੈਸੇ ਨਾ ਦੇਖੋ।
ਹਾਂ, ਸਹੀ ਗੱਲ ਆ।
ਮੈਂ ਕਿਹਾ ਕਦੇ ਕੋਲੇ ਖੜ ਕੇ ਏਸੀ ਖੁੱਲ੍ਹਿਆ ਦੇਖਿਆ ਤੁਸੀਂ? ਕਹਿੰਦੇ ਨਾ ਜੀ।
ਹਾਂ।
ਮੈਂ ਕਿਹਾ ਫਿਰ ਤੁਸੀਂ ਤਾਂ ਹੀ ਕਹਿੰਦੇ। ਔਰ ਮੈਂ ਕਿਹਾ ਤੁਸੀਂ 10 ਮਿੰਟ ਤਾਂ ਦੇਖ ਲੈਣੇ ਕਰੋ, 10 ਮਿੰਟ 'ਚ, ਮੈਂ ਕਿਹਾ 10 ਮਿੰਟ 'ਚ ਕਿਵੇਂ ਕਰਕੇ ਤੁਸੀਂ ਐਂ ਤਾਂ ਦੱਸ ਦਿਓ।
ਹਾਂ, ਬਿਲਕੁਲ।
ਅੱਧਾ ਘੰਟਾ ਤਾਂ ਮੈਂ ਕਿਹਾ ਯਾਰ ਤੁਸੀਂ ਬਹਿਸ ਨਾ ਕਰੋ, ਤੁਸੀਂ ਨਾ ਕਰੋ, ਕੋਈ ਗੱਲ ਨਹੀਂ।
ਹਾਂ।
ਫਿਰ ਤੁਸੀਂ ਆਏ ਕਿਉਂ ਆ? ਪਤਾ ਕਰਨ ਦੇ ਬਾਵਜੂਦ ਵੀ ਆਏ ਨਾਲੇ ਕੰਮ ਕਰਾਉਣ ਵਾਸਤੇ।
ਹਾਂ। ਅੱਛਾ, ਦੁਕਾਨ ਤੇ ਆ ਗਏ ਸੀਗੇ। ਅੱਛਾ ਅੱਛਾ।
ਮੈਂ ਕਿਹਾ ਤੁਸੀਂ ਐਂ ਨਾ ਕਰੋ, ਤੁਸੀਂ ਕਿਸੇ ਕਾਰਨ ਵਾਸਤੇ ਆਏ ਕਾਹਤੋਂ ਫਿਰ, ਨਾਲੇ ਤੁਹਾਨੂੰ ਵੀ ਪਤਾ ਨਾਲੇ।
ਹਾਂ, ਬਿਲਕੁਲ।
ਮੈਂ ਕਿਹਾ ਐਂ ਨਾ ਕਰਿਆ ਕਰੋ,
ਹੂੰ।
ਦੇਖੋ ਵੀ ਫਰਕ ਤਾਂ ਹੋਊ ਕੋਈ ਯਾਰ। ਮੈਂ ਕਿਹਾ 10 ਮਿੰਟ ਚ ਆਪਾਂ ਨਹੀਂ ਕਰਦੇ ਹੈਗੇ।
ਸਹੀ ਗੱਲ ਹੈ ਜੀ।
ਆਹ ਚੀਜ਼ ਦੇਖਿਓ ਤੁਸੀਂ।
ਹਾਂ, ਇਹ ਵੀ ਜਾਮ ਹੈ ਜੀ।
ਅੱਛਾ, ਤੁਸੀਂ ਬਾਹਰੋਂ ਦੇਖ ਲਓ ਵੀ ਆਹ ਟਾਈਮ ਚੈੱਕ ਕਰੋ,
ਬਾਹਰੋਂ, ਹਾਂ, ਜਮੀ ਨਹੀਂ, ਉਹ ਤਾਂ ਬਾਹਰੋਂ ਵੀ ਸਾਫ਼ ਹੈ।
ਓਕੇ ਦੀ ਰਿਪੋਰਟ ਆਈ, ਤੁਹਾਨੂੰ ਦਿਖਾ ਦਾਂਗੇ ਅਸੀਂ, ਹਨਾ।
ਹਾਂ, ਬਿਲਕੁਲ।
ਤੁਸੀਂ ਉਹ ਮੈਂ ਕਿਹਾ ਤੁਸੀਂ ਬਾਹਰੋਂ ਦੇਖਦੇ ਹੋ, ਕੰਮ ਦੇਖੋ ਯਾਰ, ਠੀਕ ਹੈ, ਫਰਕ ਤਾਂ ਹੋਊਗਾ ਯਾਰ ਕੋਈ ਨਾ, ਐਂ ਨਾ ਕਰੋ।
ਹਾਂ।
ਮੈਂ ਕਿਹਾ ਮੈਂ ਫਿਰ ਨਾਲੇ ਆ ਤੁਸੀਂ ਮੈਨੂੰ ਕਹਿ ਰਹੇ ਹੋ ਨਾਲੇ ਕਰਨ ਨੂੰ, ਮੈਂ ਕਿਹਾ ਐਂ ਨਾ ਕਰੋ, ਤੁਸੀਂ ਇੱਕ ਵਾਰੀ ਦੇਖੋ ਝੱਟ।
ਸਹੀ ਗੱਲ ਹੈ। ਹਾਂ।
ਮੈਂ ਕਿਹਾ ਐਂ ਨਹੀਂ ਹੁੰਦਾ ਹੁੰਦਾ, ਫਿਰ ਪਤਾ ਲੱਗ ਜਾਂਦਾ ਹੁੰਦਾ।
ਹਾਂ, ਬਿਲਕੁਲ।
ਮੈਂ ਬਹੁਤ ਮੈਂ ਤੁਸੀਂ ਪਹਿਲਾਂ ਦੇਖਿਆ ਖੁੱਲਿਆ? ਕਹਿੰਦੇ ਨਾ ਜੀ। ਮੈਂ ਫਿਰ ਇਹ ਫੇਰ ਨਾ ਕਹੋ ਤੁਸੀਂ,
ਹਾਂ।
ਆਪਾਂ ਤੁਸੀਂ ਹੋਵੋ ਨਾ ਹੋਵੋ, ਅਸੀਂ ਦੇਖੋ ਮੇਰੇ ਕੋਲ ਕੈਮਰਾ ਹੁੰਦਾ, ਅਗਲੇ ਨੂੰ ਮਗਰੋਂ ਵੀ ਦਿਖਾ ਸਕਦੇ ਵੀ ਚੱਕ ਕੋਈ ਪ੍ਰੂਫ।
ਹਾਂ।
ਬਹੁਤ ਮੈਂ ਇਹ ਜਿਹੇ ਕੰਮ, ਮਤਲਬ ਸਕੂਲ ਦਾ ਕੰਮ ਕਰਿਆ, ਉੱਥੇ ਕੋਈ ਨਹੀਂ ਹੁੰਦਾ।
ਅੱਛਾ ਜੀ।
ਮੈਂ ਸਾਰਾ ਉਹਦਾ ਮਤਲਬ ਫੋਨ ਸਰਾਣੇ ਧਰ ਕੇ ਰੱਖਦਾ, ਮਗਰੋਂ ਦਿਖਾਉਂਦਾ ਮਾਲਕ ਨੂੰ, ਫਿਰ ਅਗਲਾ ਕਹਿੰਦਾ ਹਾਂ ਯਾਰ ਉਹ ਠੀਕ ਹੈ।
ਅੱਛਾ। ਹਾਂ।
ਉਹਦਾ ਕੋਈ ਫਾਇਦਾ ਸਗੋਂ ਆਪਾਂ ਤਾਂ ਵੱਧ ਤਸੱਲੀ ਕਰਾਓ ਜਦੋਂ ਹੈ ਨਹੀਂ ਕੋਈ।
ਹਾਂ, ਬਿਲਕੁਲ ਬਿਲਕੁਲ।
ਆਹ ਦੇਖ ਲੈ, ਇੱਧਰ ਦਿਖਾ ਪਿੱਛੇ ਗੰਦ। ਲਾਈਵ ਮਿੱਤਰੋ ਦੇਖ ਲਓ ਕੀ ਹਾਲ ਹੋ ਰਿਹਾ ਏਸੀ ਦਾ। ਬਾਅਦ ਚ ਵੀ ਤੁਸੀਂ ਨਾਲ ਨਾਲ ਦੇਖੀ ਚੱਲੋਗੇ। ਜੇ ਜੁੜ ਗਏ ਨੇ ਲਾਈਵ ਨੂੰ ਸ਼ੇਅਰ ਕਰ ਦਿਓ। ਹੁਣ ਦੇਖੋ ਜੀ, ਉਹਨੇ ਹੀ ਫੇਰ ਆ ਰਿਹਾ।
ਸਹੀ ਗੱਲ ਹੈ।
ਆਪਾਂ ਕਹਿੰਦੇ ਨੇ ਪਿਛਲੇ ਸਾਲ ਤਾਂ ਕਰਾਏ ਸੀ, ਤੁਸੀਂ ਕੋਲੇ ਖੜ ਕੇ ਕਰਵਾਇਆ ਸੀ ਨਾ ਪਿਛਲੇ ਸਾਲ ਵੀ, ਉਦੋਂ ਵੀ ਇਹੀ ਨਿਕਲਿਆ ਸੀ।
ਹਾਂ ਹਾਂ।
ਆਹ ਤੁਹਾਡੇ ਸਾਹਮਣੇ ਦੇਖ ਲਓ।
ਹੂੰ। ਇੱਥੋਂ ਹੀ ਸਾਹ ਲੈਣਾ ਇਹਨੇ ਹਨਾ ਜੀ।
ਹੈ ਜੀ। ਹੋਰ
ਭਰਿਆ ਖੜਿਆ।
ਹੈਂ
ਭਰਿਆ ਖੜਿਆ।
ਪੂਰਾ ਬਲੌਕ ਹੋਇਆ ਪਿਆ ਜਮਾ। ਆ ਜਾਂਦੀ ਹੈ ਨੰਗਾ ਜਿਹਾ ਦੇਖ ਲਓ ਇੱਧਰ। ਆ ਇੱਧਰ ਦੇਖੋ, ਜਮਾ ਕਾਲੇ ਤੇਲ ਵਰਗਾ ਆ ਰਿਹਾ ਇੱਧਰ ਅੰਦਰਲੇ ਪਾਸੇ ਉਹਦਾ ਮੁੜ ਮੁੜ ਕੇ ਆਉਂਦਾ।
ਹਾਂ ਹਾਂ।
ਆ ਫੜੇ ਪਾਣੀ ਮੁੱਕਣ ਵਾਲਾ।
Incoming voice call from +91 96387 49000 on SIM SIM 2. Incoming voice call from +91 96387 49000 on SIM SIM 2.
Hello,
Hello.
ਹਾਂਜੀ ਮੈਮ। ਬਸ ਥੋੜਾ ਮੈਡਮ, ਥੋੜਾ ਜਿਹਾ ਕੰਮ ਰਹਿੰਦਾ, ਬਸ ਅਸੀਂ ਆਉਂਦੇ ਹਾਂ।
तो आज अगर अप्लाई लेटर भी हेल्प भी करोगे तो भी चल जाएगी।
ਓਕੇ ਮੈਮ, ਕਿੰਨੇ ਵਜੇ ਤੱਕ ਸਕੂਲ ਲੱਗਣਾ ਅੱਜ?
सर, हम 2:30 बजे तक यहाँ पे हैं।
ਬਸ ਮੈਡਮ, ਪਤਾ ਇੱਕ ਏਸੀ ਹੋਰ ਕਰਨਾ ਸੀ, ਦੋ ਏਸੀ ਕਰਕੇ ਨਾਲ ਦੇ ਨਾਲ ਭੱਜਣੇ ਆ, ਤੁਹਾਡੇ ਕੋਲ ਆਵਾਂਗੇ ਪਹਿਲਾਂ।
पर कितना टाइम लगेगा?
ਘੰਟਾ ਲੱਗ ਜਾਣਾ ਜੀ ਇੱਕ।
सर, थोड़ा जल्दी देख लो।
ਮੈਡਮ, ਪੂਰਾ ਖਿੱਚ ਕੇ ਆਵਾਂਗੇ। ਹੋਰ ਦੱਸੋ, ਦੁਬਾਰੇ ਕਾਲ ਕਰਨ ਦੀ ਨੌਬਤ ਨਹੀਂ ਆਉਂਦੀ।
बस आपकी देखिए, प्लीज आ जाना।
Okay ma'am, okay.
ਉਹ ਜਾਣਾ।
Oxford ਦੇ
ਅੱਛਾ।
ਮੈਂ ਤਾਂ ਹੀ ਤਾਂ ਪਹਿਲਾਂ ਆ ਗਿਆ, ਮੈਂ ਫਿਰ ਇਹ ਪਿੱਛੇ ਰਹਿ ਜਾਣਗੇ ਹੁਣ।
ਹਾਂ, ਨਾ ਵਧੀਆ ਕਰਿਆ।
ਉਧਰ ਫਿਰ ਨਾਲੇ ਅਸੀਂ ਜਾਣਾ ਗਰਬਾ ਵਾਲਿਆਂ ਦੇ
ਅੱਛਾ ਅੱਛਾ।
ਉਹਨਾਂ ਦਾ ਵੀ ਜ਼ਰੂਰੀ, ਅੱਜ ਬੱਚੇ ਹੈ ਨਹੀਂ ਗੇ।
ਅੱਛਾ ਅੱਛਾ।
ਉਹ ਲਾਈਟ ਕੱਟ ਨਹੀਂ ਸਕਦੇ ਜਦੋਂ ਬੱਚੇ ਹੁੰਦੇ ਨੇ।
ਹੂੰ।